ਆ ਪਿਉਤੀ ਦਾ ਵਿਆਹ ਦੇਖ ਲਓ ਬਾਈ ਪਿਉਤੀ ਦਾ ਵਿਆਹ ਕੀ ਕਲਜੂਗਾ ਗਿਆ ਯਾਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿੱਥੋਂ ਦੀ ਇਹ ਵੀਡੀਓ ਹਾਲੇ ਕਿ ਇਹ ਤਾਂ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਜੇ ਕਿਸੇ ਵੀਰ ਨੂੰ ਇਹਦੇ ਬਾਰੇ ਨੌਲੇਜ ਹੋਵੇ ਪੂਰੀ ਜਾਣਕਾਰੀ ਦੇਵੇ ਆਪਾਂ ਇਸ ਟੌਪਿਕ ਤੇ ਪੂਰੀ ਵੀਡੀਓ ਬਣਾਵਾਂਗੇ ਪਿਉਤੀ ਵਿਆਹ ਕਰਵਾ ਰਹੇ ਨੇ ਬਾਈ ਜੀ ਕਲਜੂਗਾ ਕਿਤੇ ਪਿਓ ਆਪਣੀ ਧੀ ਦਾ ਬਰਤਕਾਰ ਕਰਦਾ ਖਬਰ ਆਉਂਦੀ ਹੈ ਕਿਤੇ ਵਿਆਹ ਕਰਵਾਉਂਦਾ ਬਾਈ ਜੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਆ ਵੀ ਦੇਖ ਲਓ ਯਾਰ ਗਰੀਬੀ ਦਾ ਬਾਈ ਜੀ ਮਜ਼ਾਕ ਕਢਾਉਣਾ ਹੈ ਨਾ ਗਰੀਬੀ ਬਾਈ ਜੀ ਰੁਜ਼ਗਾਰ 1 ਮਿੰਟ ਚ ਖੋਲ ਲੰਦਾ ਬੰਦਾ ਪਰ ਰੁਜ਼ਗਾਰ ਦੇਣਾ ਬਹੁਤ ਔਖਾ ਬਾਈ ਸੋਸ਼ਲ ਮੀਡੀਆ ਤੇ ਬਹੁਤ ਜਿਆਦਾ ਵਾਇਰਲ ਹੋ ਰਹੀ ਹੈ ਇਹ ਖਬਰ ਵੀਡੀਓ ਇਹ ਬਾਈ ਦੇਖ ਕੇ ਰੋਣਾ ਆਉਂਦਾ ਯਾਰ ਹਨਾ ਇੱਕ ਗਰੀਬ ਦਾ ਵਿਚਾਰੇ ਦੀ ਠੀਕ ਹੈ ਅਮੀਰ ਅਮੀਰ ਬਾਈ ਜੀ ਜਿੰਨੀ ਮਰਜ਼ੀ ਦੁਕਾਨ ਰੋਕੀ ਰੱਖਣਾ ਤੁਸੀਂ ਬਹੁਤ ਹਮੇ ਦੇਖਿਆ ਹੋਣਾ ਬਹੁਤ ਸਾਰੇ ਦੁਕਾਨਦਾਰਾਂ ਨੇ ਅੱਧੀ ਗਲੀ ਰੋਕ ਰੱਖੀ ਹੁੰਦੀ ਆ ਬੜਾ ਸਮਾਨ ਲਾ ਲਾ ਕੇ ਅੱਗੇ ਪੈੜੀਆਂ ਤੱਕ ਲਾਰਖੀ ਆਉਂਦੀਆਂ ਨੇ ਪੱਕੇ ਚੌਂਤਰੇ ਤੱਕ ਬਣਾ ਰੱਖੇ ਹੁੰਦੇ ਨੇ ਉਹਨਾਂ ਨੂੰ ਕੋਈ ਨਹੀਂ ਕੁਝ ਕਹਿੰਦਾ ਆ ਇੱਕ ਗਰੀਬ ਬੰਦਾ ਰੀੜੀ ਲੈ ਕੇ ਤੁਰਪੇ ਤੇ ਗਰੀਬ ਵੀ ਗਰੀਬ ਦਾ ਬੈਰੀ ਹੁੰਦਾ ਇੱਕ ਗਰੀਬ ਰੀੜੀ ਲਾ ਰਿਹਾ ਉਸ ਦੀ ਕਾਟ ਗਰੀਵੇ ਕਰੂਗਾ ਸੋ ਬਾਈ ਜੀ ਸੋਸ਼ਲ ਮੀਡੀਆ ਦੇ ਰੋਂਦਾ ਵਿਚਾਰਾ ਬਿਲਕੁਲ ਤੁਸੀਂ ਪੂਰੀ ਵੀਡੀਓ ਦੇਖਿਓ ਬੜਾ ਤਰਸ ਆਉਂਦਾ ਵਿਚਾਰੇ ਦਾ ਯਾਰ ਰੋਂਦਾ ਬਿਲਕੁਲ ਹੈ ਤੇ ਪੰਜਾਬ ਦੀ ਵੀਡੀਓ ਬਾਈ ਜੀ ਮੈਂ ਦੱਸ ਦਵਾ ਮੁੰਡਾ ਪੰਜਾਬੀ ਬੋਲ ਰਿਹਾ ਸਾਰੇ ਪੰਜਾਬੀ ਬੋਲ ਰਹੇ ਨੇ ਪੰਜਾਬ ਦੀ ਵੀਡੀਓ ਹਾਲਾਂਕਿ ਕਿਥੋਂ ਦੀ ਵੀਡੀਓ ਹੈ ਇਹ ਹਜੇ ਤੱਕ ਪਤਾ ਨਹੀਂ ਲੱਗਿਆ ਸੋ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਜਰੂਰ ਇਸ ਵੀਰ ਦਾ ਕੰਟੈਕਟ ਨੰਬਰ ਜਾਂ ਫਿਰ ਇਸ ਦਾ ਪਤਾ ਜਰੂਰ ਦੱਸੋ ਜੇ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਕਿ ਗੱਲਬਾਤ ਕਰ ਸਕੀਏ ਦੋਸਤੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਆ ਕਰੋ ਦੋਸਤੋ ਤੁਹਾਡੇ ਲਈ ਲੈ ਕੇ ਆਉਣੇ ਹੁੰਦੇ ਆ ਆ ਇੱਕ ਕਿਆ ਬਾਤ ਵੀਡੀਓ ਲੈ ਕੇ ਆਏ ਯਾਰ ਵਾਹਿਗੁਰੂ ਦੇ ਰੰਗ ਦੇਖੋ ਜਦੋਂ ਨੌਜਵਾਨ ਮੁੰਡਿਆਂ ਨੇ ਜਵਾਬ ਦਿੱਤਾ ਕਿ ਸਾਡੇ ਤੋਂ ਨਹੀਂ ਭਾਈ ਹਨਾ ਉੱਪਰ ਚੜਿਆ ਜਾਂਦਾ ਨਿਸ਼ਾਨ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ ਪੀੜਾ ਸਾਹਿਬ ਉੱਪਰ ਰਹਿ ਗਿਆ ਸੀ ਟੰਗਿਆ ਤਾਂ ਸਾਰੇ ਜਿਹੜੇ ਨੌਜਵਾਨ ਮੁੰਡੇ ਸੀ ਕਹਿੰਦੇ ਸਾਰੇ ਜਵਾਬ ਦੇ ਗਏ ਵੀ ਸਾਡੇ ਤਾਂ ਬਸ ਦੀ ਗੱਲ ਨਹੀਂ ਭਾਈ ਤੇ ਫਿਰ ਉਸ ਤੋਂ ਬਾਅਦ ਕੋਈ ਨਾਮ ਵਾਲਾ ਬੰਦਾ ਹੁੰਦਾ ਬਾਣੀ ਵਾਲਾ ਬੰਦਾ ਹੁੰਦਾ ਬਾਣੀ ਦਾ ਧਾਰ ਨਹੀਂ ਆਉਂਦਾ ਪੂਰਾ ਜਿਹੜਾ ਗੁਰਸਿੱਖ ਪੂਰਾ ਸਿੱਖੀ ਦੇ ਵਿੱਚ ਡੁੱਬਿਆ ਹੋਵੇ ਕੋਈ ਐਸਾ ਇਨਸਾਨ ਉੜਦਾ ਸੋਹੇ ਬਾਪੂ ਜੀ ਨੇ 70 ਸਾਲ ਦੀ ਉਮਰ ਹੁੰਦੇ ਹੋਏ ਵੀ ਦੇਖੋ ਕਿਵੇਂ ਹੈ ਨਾ ਇੱਕ ਨਾਮ ਦੀ ਇੱਕ ਦਾਤ ਦੀ ਗੱਲ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਦੇਖੋ ਕਿਸ ਤਰ੍ਹਾਂ ਜਿਹੜਾ ਬਾਪੂ ਜੀ ਨੇ ਪੂਰਾ ਮਿਸ਼ਨ ਜਿਹੜਾ ਕਾਮਯਾਬ ਕੀਤਾ ਪੂਰਾ ਜਿਹੜਾ ਉੱਪਰ ਤੱਕ ਚੜੇ ਤੇ ਪੀੜਾ ਸਾਹਿਬ ਦੇਖੋ ਕਿਸ ਤਰ੍ਹਾਂ ਜਿਹੜਾ ਉਤਾਰਿਆ ਸੋ ਇਸ ਤਰ੍ਹਾਂ ਦੇ ਨਾਮ ਵਾਲੇ ਬਾਣੀ ਵਾਲੇ ਗੁਰੂ ਦੇ ਧਾਰਨੀ ਸਿੰਘ ਚੜ੍ਹਦੀ ਕਲਾ ਵਾਲੇ ਸਿੰਘ ਬਹੁਤ ਘੱਟ ਹੁੰਦੇ ਨੇ ਲੈ ਭਾਈ ਜਾਂਦੇ ਜਾਂਦੇ ਆ ਵੀ ਵੀਡੀਓ ਦੇਖ ਜੋ ਮੁੰਡੇ ਨੇ ਕੁੜੀ ਨੂੰ ਠੋਕ ਕੇ ਜਵਾਬ ਦਿੱਤਾ ਬਹੁਤ ਘੈਂਡ ਬਹੁਤ ਸੋਹਣਾ ਜਵਾਬ ਕੁੜੀ ਨੇ ਕੋਈ ਪਹਿਲਾਂ ਕੁੜੀ ਦੀ ਸੁਣ ਲਓ ਵੀਡੀਓ ਉਸ ਤੋਂ ਬਾਅਦ ਆਪਾਂ ਮੁੰਡੇ ਵਾਲੀ ਸੁਣਾਵਾਂਗੇ ਬਾਈ ਜੀ ਵੀਡੀਓ ਐਨ ਘੈਂਟ ਆਤਾ ਹੈ ਪਰ ਇਸ ਨੂੰ ਸਿਰਫ ਐਜੇ ਫਨ ਸੁਣ ਲਿਓ ਮਤਲਬ ਕੋਈ ਦਿਲ ਦਿਲ ਤੇ ਨਾ ਲਾਇਓ ਆਜੋ ਪਰ ਸੁਣ ਲੈਣੇ ਆ ਲੜਕੀ ਨੇ ਤੇ ਬ੍ਰਾਂਡਡ ਸ਼ੂਜ਼ ਖਰੀਦਦੇ ਹੈ ਕੀ ਫਾਇਦਾ ਤੁਮੈ ਤੇ ਬ੍ਰਾਂਡਡ ਸ਼ੂਜ਼ ਖਰੀਦਨੇ ਦਾ ਚਲਨਾ ਤੂੰ ਮੈਂ ਫਿਰ ਵੀ ਗਲਤ ਰਸਤੇ ਬਈ ਹੈ ਪਾਣੀ ਗੱਲ ਇਦਾਂ ਬਈ ਜਦੋਂ ਆਪਾਂ ਨਵੀਂ ਕੋਈ ਗੱਡੀ ਗੱਡੀ ਕਢਾਈਏ ਵੱਡੀ ਤੇ ਉਹਦੀ ਕੱਲੀ ਚੈਸੀ ਆਉਂਦੀ ਆ ਤੇ ਉਹਤੇ ਘਟੋਗੜ 5-7 ਲੱਖ ਰੁਪਏ ਲੱਗਦਾ ਤੇ ਫੇਰ ਜਾ ਕੇ ਉਹ ਐਨ ਵੇਖਣ ਵਾਲੀ ਬਣਦੀ ਆ ਤੇ ਉਸੇ ਹਿਸਾਬ ਨਾਲ ਜਿੰਨਾ ਜਿਹੜਾ ਤੁਹਾਡੇ ਮੂੰਹ ਤੇ 2-2000 ਰੁਪਏ ਨਾ ਲੱਗੇ ਮਹੀਨੇ ਦਾ ਤੁਹਾਡੇ ਮੂੰਹ ਵੇਖਣ ਵਾਲਾ ਜਵਾਗ ਡਰੋਨ ਵਾਲਾ ਹੀ ਹੁੰਦਾ ਵਾ ਠੀਕ ਆ ਤੇ ਐਡੇ ਬਹੁਤ ਵਧਾਉਂਦੀਆਂ ਜੇ ਨੋ ਪਾਇਛਾਂ ਤੋਂ ਹੋਰ ਪਤਾ ਨਹੀਂ ਕੀ ਕੀ ਟੋਣੇ ਤੁਸੀਂ ਘਰੇ ਭਾਂਡੇ ਹੀ ਹੁੰਦੇ ਆ ਚਲ ਸਾਡੇ ਬੂਟ ਗਲਤ ਰਸਤੇ ਤੇ ਆ ਕੇ ਸ਼ਾਮ ਨੂੰ ਘਰੇ ਦਾ ਆਈ ਜਾਂਦੇ ਆ ਨਾ ਨਸੀਬ ਚਮਕ ਦੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਜਾਤੂੜਵਾਣਾ ਸਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ